ਤੁਧ ਭਾਵੈ ਤਾਂ ਨਾਮ ਜਪਾਵੈ, ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਈਐ।
Waheguru ji ਕਾ ਖਾਲਸਾ, waheguru ਜੀ ਕੀ। ਬਹੁਤ ਬਹੁਤ ਮੁਬਾਰਕਾਂ ਜੀ ਪਹਿਲਾਂ ਤਾਂ ਸਾਰੇ ਮੇਰੇ ਭੈਣਾਂ ਨੂੰ, ਮੇਰੀਆਂ ਧੀਆਂ ਨੂੰ, ਸਾਡੇ ਬੱਚਿਆਂ ਨੂੰ ਤੇ ਕੋਚ ਸਾਹਿਬ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਬੱਚਿਓ ਵੀ ਜਿਹੜਾ ਆਪਾਂ Summer Camp arrange ਕਰ ਰਹੇ ਹੋ। ਜਿੰਦਰ ਭੈਣ ਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੀ ਆਏ ਹੋ ਸਾਡੇ ਕੋਲੇ ਪਟਿਆਲੇ ਤੋਂ, ਬਹੁਤ ਬਹੁਤ thank you. ਅੱਗੇ ਆ ਜਾਓ। ਇਹ ਅੱਜ ਜਿਵੇਂ ਤੁਸੀਂ ਦੇਖਦੇ ਹੋ ਜੀ, welcome to summer camp, ਸਾਡੀ ਨਿੱਕੀ ਜਿਹੀ ਧੀ ਦੀ ਆ ਫੋਟੋ ਲੱਗੀ ਹੋਈ ਆ। ਤੇ ਪਿਛਲੇ ਸਾਲ ਵੀ ਅਸੀਂ Summer Camp ਲਾਇਆ ਸੀਗਾ। ਐਫਰਟ ਸਾਡੇ ਪਰਮਜੀਤ ਕੌਰ ਭੈਣ ਜੀ ਪ੍ਰਿੰਸੀਪਲ ਮੈਡਮ, ਸਾਡੇ ਟੀਚਰ ਸਾਹਿਬਾਨ ਗੁਰਦੀਪ ਭੈਣ, ਉਹਨਾਂ ਨੇ ਸਾਰਿਆਂ ਨੇ ਰਲ ਕੇ, ਤੇ ਇਸ ਵਾਰ ਵੀ ਅਸੀਂ Summer Camp ਦੀ ਅੱਜ ਸ਼ੁਰੂਆਤ ਕਰਨ ਲੱਗੇ ਹਾਂ, ਜਿਹਦੇ ਵਿੱਚ ਸਾਡੇ ਬਾਪੂ ਬਜ਼ੁਰਗ ਸਾਰੇ ਇਹਦਾ ਉਦਘਾਟਨ ਕਰਨਗੇ ਅੱਜ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। Good morning to one and all present here on this beautiful gathering, the Summer Camp 2025 at Manukhta Di Sewa Society, Hasanpur, Ludhiana. We cordially welcome you. I am Akashveer Singh and welcome you to all. This special camp has been thoughtfully arranged for the student associated with our NGO. Let's all join together for a short prayer to start this day with positivity and gratitude.
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੁਖ ਤੇਰਾ ਦਿੱਤਾ ਲਈਐ। ਤੁਧ ਭਾਵੈ ਤਾਂ ਨਾਮ ਜਪਾਵੈ, ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ।
ਸਤਨਾਮ ਸਤਨਾਮ।
Waheguru waheguru.
Satnam Satnam.
Waheguru waheguru.
ਸ਼ੁਕਰੀਆ। Now thought of the day will be represented by Kunal Kumar.
Good morning, everyone. I am Kunal. Thought for the day is time does not wait for anyone, and so we must accomplish everything on right time. It means that ਸਮਾਂ ਕਿਸੇ ਦਾ ਇੰਤਜ਼ਾਰ ਨਹੀਂ ਕਰਦਾ ਅਤੇ ਸਾਨੂੰ ਹਰੇਕ ਕੰਮ ਸਮੇਂ ਸਿਰ ਕਰਨਾ ਚਾਹੀਦਾ ਹੈ ਅਤੇ ਸਮੇਂ ਦੀ ਕਦਰ ਕਰਨੀ ਚਾਹੀਦੀ ਹੈ। Thank you and have a wonderful day.
Waheguru ji ਕਾ ਖਾਲਸਾ, waheguru ji ਕੀ ਫਤਿਹ। ਸਾਡੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਦੇ ਬਾਪੂ ਬਜ਼ੁਰਗ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੇ ਨੌਜਵਾਨ ਵੀਰ ਤੇ ਬੱਚਿਆਂ ਨੂੰ ਤੇ ਬੱਚੀਆਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ ਵੀ ਆਪਣੇ ਘਰ ਦੇ ਵਿੱਚ ਜਿਹੜਾ ਇਹ Summer Camp ਲੱਗਣ ਜਾ ਰਿਹਾ, ਇਹ ਸਾਡੇ ਬੱਚਿਆਂ ਦੇ ਆਉਣ ਵਾਲੇ ਭਵਿੱਖ ਦੇ ਸਰਬ ਪੱਖੀ ਵਿਕਾਸ ਨੂੰ ਮੁੱਖ ਰੱਖਦਿਆਂ ਬੱਚਿਆਂ ਦੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਕੋਈ ਚੰਗਾ ਚਾਨਣ ਮਨਾਰਾ ਹੋ ਸਕੇ, ਕੋਈ ਚੰਗਾ ਸਿੱਖ ਸਕਣ ਬੱਚੇ, ਉਹਦੇ ਵਾਸਤੇ ਇਹ ਉਪਰਾਲਾ ਕੀਤਾ ਜਾਂਦਾ। ਪਿਛਲੇ ਸਾਲ ਵੀ ਸਾਡੇ ਪ੍ਰਿੰਸੀਪਲ ਮੈਡਮ ਪਰਮਜੀਤ ਕੌਰ ਪਾਸੀ ਜੀ, ਸਾਡੇ ਟੀਚਰ ਸਾਹਿਬਾਨ ਜਸਪ੍ਰੀਤ ਕੌਰ ਭੈਣ ਜੀ, ਸੰਦੀਪ ਭੈਣ ਜੀ, ਗੁਰਦੀਪ ਭੈਣ ਜੀ, ਮਨਦੀਪ ਭੈਣ ਜੀ, ਸਾਡੇ ਪਰਿਵਾਰ ਦੇ ਮੈਂਬਰ, ਸਾਰੇ ਟੀਮ ਮੈਂਬਰਾਂ ਨੇ, ਬੱਚਿਆਂ ਨੇ, ਨਾਮ ਲੈਣੇ ਮੈਂ ਸ਼ਾਇਦ ਭੁੱਲ ਜਾਵਾਂ, ਨਾਮ ਬਹੁਤ ਆ, ਸਾਰਿਆਂ ਨੇ ਬਹੁਤ ਐਫਰਟਸ ਕੀਤੇ। ਪਿਛਲੇ ਸਾਲ ਜਿਹੜਾ Summer Camp ਹੋਇਆ ਸੀ, ਉਹਦੇ ਵਿੱਚ ਚੰਗੇ ਮੋਟੀਵੇਟਰ ਆਏ, ਗੁਰਪ੍ਰੀਤ ਸਿੰਘ ਘੁੱਗੀ ਜੀ ਆ ਕੇ ਗਏ ਬੱਚਿਆਂ ਨੂੰ, ਅਨਮੋਲ ਕਵਾਤਰਾ ਸਾਡੇ ਕੋਲੇ ਸਾਡਾ ਭਰਾ ਆ ਕੇ ਗਿਆ, ਉਮੇਸ਼ ਛਾਬੜਾ ਤੇ ਹੋਰ ਬਹੁਤ ਸਾਰੀਆਂ ਚੰਗੀਆਂ ਹਸਤੀਆਂ, ਰੇਖਾ ਭੈਣ ਸਾਡੇ ਕੋਲੇ ਆ ਕੇ ਗਏ ਤੇ ਬਾਕੀ ਇੰਟੈਲੈਕਚੁਅਲ ਪਰਸਨ, ਪੜ੍ਹੇ ਲਿਖੇ ਬਹੁਤ ਸਾਰੇ ਸਾਡੇ ਪਰਿਵਾਰ ਦੇ ਵਿੱਚ, ਜਿਨ੍ਹਾਂ ਨੇ ਆ ਕੇ ਬੱਚਿਆਂ ਨੂੰ ਸਮਝਾਉਣਾ ਕੀਤਾ ਤੇ ਬੱਚਿਆਂ ਨੂੰ ਬਹੁਤ ਸਾਰੀਆਂ ਐਕਟੀਵਿਟੀਜ਼ ਦੇ ਵਿੱਚ ਪਾਰਟਿਸਪੇਟ ਕਰਾਇਆ। ਤੇ ਇਸ ਸਾਲ ਵੀ Summer Camp ਜੂਨ ਦੀਆਂ ਛੁੱਟੀਆਂ ਦੇ ਵਿੱਚ ਹੋਣਾ ਸੀ ਤੇ ਪਰ ਸਾਨੂੰ ਕੋਈ ਇਸ ਗੱਲ ਦੀ ਫਿਕਰ ਨਹੀਂ ਸੀ ਵੀ Summer Camp 'ਚ ਕੀ ਕਰਨਾ, ਕਿਵੇਂ ਕਰਨਾ, ਕਿਉਂਕਿ ਇਸ ਵਾਰ ਦਾ ਜਿਹੜਾ ਕੈਂਪ ਆ, ਸਾਡੇ ਬੱਚਿਆਂ ਨੇ, ਬੱਚੀਆਂ ਨੇ ਆਪ ਇਹ ਸਾਰਾ ਕੁਝ ਮੂਹਰੇ ਹੋ ਕੇ ਕਰਵਾਇਆ। ਪਾਸੀ ਮੈਡਮ ਦੇ ਨਾਲ, ਆਪਣੇ ਟੀਚਰਾਂ ਦੇ ਨਾਲ ਰਲ ਕੇ, ਮੇਰੀ ਬੇਟੀ ਭਵਨਜੋਤ ਕੌਰ, ਉਹਨਾਂ ਨੇ ਸਾਰਿਆਂ ਨੇ ਰਲ ਕੇ ਇੱਕ ਨਵਾਂ ਕਰੀਏ, ਇਸ ਵਾਰ ਕੁਝ ਬੱਚਿਆਂ ਤੋਂ ਜ਼ਿਆਦਾ ਕਰਵਾਈਏ, ਬੱਚਿਆਂ ਨੂੰ ਜ਼ਿੰਮੇਵਾਰੀ ਦਈਏ, ਬੱਚੇ ਆਪਣੇ ਟੈਲੈਂਟ ਨੂੰ, ਆਪਣੇ ਆਪ ਨੂੰ ਰਿਪਰੈਜ਼ੈਂਟ ਕਰ ਸਕਣ। ਤਾਂ ਫਿਰ ਉਹਦੇ ਵਾਸਤੇ ਪਰਮਜੀਤ ਭੈਣ ਜੀ ਨੇ ਸਾਡੇ ਇੱਕ ਭੈਣ ਜੀ ਰਜਿੰਦਰ ਕੌਰ ਜੀ ਪਟਿਆਲੇ ਤੋਂ, ਇਹ ਰਵਿੰਦਰ ਕੌਰ ਭੈਣ ਜੀ ਨੇ ਆਪ ਇਸ Summer Camp ਦੇ ਵਿੱਚ ਚਾਹੁੰਦੇ ਆ ਵੀ ਕੁਝ ਚੰਗਾ ਕੀਤਾ ਜਾਵੇ, ਬੱਚਿਆਂ ਨੂੰ ਕੁਝ ਚੰਗੇ ਤਰੀਕੇ ਨਾਲ ਸਿਖਾਇਆ ਜਾਵੇ। ਤਾਂ ਇਸ ਵਾਰ ਰਵਿੰਦਰ ਭੈਣ ਜੀ ਨੇ ਪਟਿਆਲੇ ਤੋਂ ਇੱਥੇ ਜਿਹੜਾ ਇਹ Summer Camp ਲੱਗ ਰਿਹਾ, ਮੈਡਮ ਪਾਸੀ ਦੇ ਘਰ 'ਚ ਰਹਿ ਕੇ ਇੱਥੇ ਹਰ ਰੋਜ਼ ਆਉਣ ਦਾ ਪਲਾਨ ਕੀਤਾ। ਆਪਣਾ ਪਰਿਵਾਰ, ਆਪਣੀਆਂ ਪਿੱਛੇ ਜ਼ਿੰਮੇਵਾਰੀਆਂ ਸਾਰੀਆਂ ਨੂੰ ਛੱਡ ਕੇ ਇੱਥੇ ਤੁਹਾਡੇ ਲਈ ਬੱਚਿਓ, ਤੇ ਇਹ ਭੈਣ ਜੀ ਇੱਥੇ ਆਪਣੇ ਕੋਲੇ ਪਹੁੰਚੇ ਨੇ। ਆਪਾਂ ਇਹਨਾਂ ਤੋਂ ਬਹੁਤ ਕੁਝ ਸਿੱਖਣਾ ਇਸ ਵਾਰ। ਆਪਣੇ ਕੋਲੇ ਇੱਕ ਫੁੱਲ ਫਲੇਜ ਇੱਕ ਯੂਨੀਵਰਸਿਟੀ, ਇੱਕ ਸਕੂਲ, ਇੱਕ ਕਾਲਜ ਦੇ ਰੂਪ ਦੇ ਵਿੱਚ ਇਹ ਭੈਣ ਜੀ ਆਏ ਨੇ। ਤੁਸੀਂ ਇਹਨਾਂ ਨੇ ਨਾਲ ਗੱਲ ਕਰੋਗੇ, ਇਹਨਾਂ ਦੀ ਜ਼ਿੰਦਗੀ ਦੇ ਤਜਰਬੇ ਸਾਂਝੇ ਕਰੋਗੇ। ਜਿੱਦਾਂ ਆਪਣੇ ਕੋਲੇ ਪਰਮਜੀਤ ਭੈਣ ਜੀ ਨੇ, ਉੱਦਾਂ ਹੀ ਇਹਨਾਂ ਨੇ ਵੀ ਆਪਣੀ ਜ਼ਿੰਦਗੀ 'ਚ ਬਹੁਤ ਉਪਰਾਲੇ ਇਸ ਤਰ੍ਹਾਂ ਦੇ ਕੀਤੇ, ਬਹੁਤ ਸਾਰੇ ਇਸ ਤਰ੍ਹਾਂ ਦੇ ਇਨੀਸ਼ੀਏਟਿਵ ਲਏ ਜਿਹੜੇ society ਲਈ, ਸਮਾਜ ਲਈ, ਬੱਚਿਆਂ ਲਈ, ਬੱਚਿਆਂ ਦੇ ਸਰਬਪੱਖੀ ਵਿਕਾਸ ਲਈ ਅੱਗੇ ਹੋ ਕੇ ਕੰਮ ਕੀਤਾ। ਤੇ ਇਸ ਬਾਰੇ ਆਪਣੇ ਨਾਲ ਨੇ ਅੱਜ 15 ਤਰੀਕ ਤੋਂ ਲੈ ਕੇ 23 ਤਰੀਕ ਤੱਕ ਜਿਹੜਾ ਇਹ Summer Camp ਚੱਲਣਾ, ਉਸ ਤੋਂ ਬਾਅਦ ਐਕਟੀਵਿਟੀਜ਼ ਚੱਲਣੀਆਂ। ਇਹਦੇ ਵਿੱਚ ਆਪਾਂ ਇਹਨਾਂ ਦੀ ਹਰ ਇੱਕ ਦੱਸੀ ਹੋਈ ਗੱਲ ਨੂੰ ਸਮਝਣਾ ਵੀ ਆ, ਸੁਣਨਾ ਵੀ ਆ ਤੇ ਉਹਨੂੰ ਮੰਨਣਾ ਵੀ ਆ, ਤੇ ਆਪ ਆਪਣੀ ਆਉਣ ਵਾਲੀ ਜ਼ਿੰਦਗੀ 'ਚ ਉਹਨੂੰ ਅਪਣਾਉਣਾ ਵੀ ਆ। Summer Camp ਦਾ ਮਤਲਬ ਇਹ ਆ ਵੀ ਉਸ ਤੋਂ ਬਾਅਦ ਵੀ ਜਿਹੜਾ ਤੁਹਾਡਾ ਜੀਵਨ ਆ, ਉਹਦੇ ਵਿੱਚ ਇਹਨਾਂ 10-12 ਦਿਨਾਂ ਦਾ ਮਹੱਤਵ ਐਸਾ ਹੋਣਾ ਚਾਹੀਦਾ ਵੀ ਤੁਹਾਨੂੰ ਫੀਲ ਹੋਵੇ ਵੀ ਇਸ ਵਾਰ ਜੂਨ ਦੀਆਂ ਛੁੱਟੀਆਂ ਦੇ ਵਿੱਚ ਅਸੀਂ ਕੁਝ ਚੰਗਾ ਕੀਤਾ, ਅਸੀਂ ਕੁਝ ਚੰਗਾ ਸੁਣਿਆ, ਅਸੀਂ ਕੁਝ ਚੰਗਾ ਦੇਖਿਆ, ਅਸੀਂ ਕੁਝ ਚੰਗਾ ਸਮਝਿਆ। ਆਪਣੇ ਕੋਲੇ ਆਪਣੇ ਪਰਿਵਾਰ ਦੇ ਬਾਪੂ ਬਜ਼ੁਰਗ ਆਸ਼ੀਰਵਾਦ ਦੇਣ ਵਾਸਤੇ ਆਪਣੀਆਂ ਮਾਵਾਂ ਹਮੇਸ਼ਾ ਆਪਣੇ ਨਾਲ ਨੇ। ਇਹ ਰੱਬ ਦੇ ਘਰ ਦੇ ਵਿੱਚ ਆਪਾਂ ਰਹਿੰਦੇ ਹਾਂ। ਆਪਣੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ, ਸੱਚੇ ਪਾਤਸ਼ਾਹ ਜੀ ਦੀ, ਇੱਥੇ ਅੱਲਾ, ਰਾਮ, waheguru, ਭਗਵਾਨ ਸਭ ਦੀ ਮਿਹਰ ਆ। ਇਨਸਾਨੀਅਤ ਦੀ ਗੱਲ ਕੀਤੀ ਜਾਂਦੀ ਆ। ਆਪਾਂ ਇੱਥੇ ਸਰਬ ਸਾਂਝੀਵਾਲਤਾ ਦੀ ਗੱਲ ਕਰਦੇ ਆ। ਸਭ ਤੋਂ ਪਹਿਲੀ ਸਾਡੇ ਘਰ ਦੀ ਧੀ ਸੀ ਜਿਹੜੀ, ਉਹ ਸਾਕਸ਼ੀ ਸੀਗੀ, ਤੇ ਉਸ ਤੋਂ ਬਾਅਦ ਸਾਡੇ ਘਰ ਦੇ ਵਿੱਚ ਸਭ ਤੋਂ ਜਿਹੜਾ ਪਹਿਲਾ ਬੱਚਾ ਸੀ, ਉਹ ਜੱਸੀ ਆਇਆ ਸੀਗਾ, ਤੇ ਇਹਨਾਂ ਬੱਚਿਆਂ ਨੇ ਆ ਕੇ ਉਸ ਤੋਂ ਬਾਅਦ ਹੋਰ ਬਹੁਤ ਸਾਰੇ ਬੱਚਿਆਂ ਨੂੰ ਇਸ ਪਰਿਵਾਰ 'ਚ ਸ਼ਾਮਲ ਹੁੰਦਿਆਂ ਦੇਖਿਆ, ਇਸ ਪਰਿਵਾਰ ਦੇ ਨਾਲ ਜੁੜਦਿਆਂ ਦੇਖਿਆ। ਹੁਣ ਵੀ 4-5 ਦਿਨ ਪਹਿਲਾਂ ਆਪਣੇ ਕੋਲੇ 4 ਬੱਚੇ, ਬੇਟੀਆਂ ਤੇ ਇੱਕ ਬੇਟਾ ਤੇ ਉਹਨਾਂ ਦੀ ਮੰਮੀ, 6 ਮੈਂਬਰ ਆਪਣੇ ਕੋਲੇ ਆਏ ਨੇ। ਤੁਸੀਂ ਦੇਖੋ ਕਿੰਨੀ ਮਾੜੀ ਹਾਲਾਤ ਦੇ ਵਿੱਚ ਸੀ ਉਹ, ਤੇ ਉਹਨਾਂ ਹੁਣ ਬੱਚੀਆਂ ਨੇ ਆਪਣੇ ਨਾਲ ਇੱਥੇ ਰਹਿਣਾ, ਇੱਥੇ ਪੜ੍ਹਨ ਲੱਗਣਾ, ਪਰ ਹਜੇ ਉਹਨਾਂ ਦਾ ਮਨ ਇਦਾਂ ਹੀ ਆ ਵੀ ਅਸੀਂ ਇੱਥੋਂ ਚਲੇ ਜਾਈਏ, ਘਰੇ ਜਾਣਾ, ਘਰੇ ਜਾਣਾ, ਘਰੇ ਜਾਣਾ ਹੀ ਕਰੀ ਜਾਂਦੇ ਆ ਨਾ। ਹੁਣ ਉਹਨਾਂ ਦਾ ਜੀ ਕਿਹਨੇ ਲਵਾਉਣਾ? ਉਹ ਤੁਸੀਂ ਬੱਚੇ ਉਹਨਾਂ ਦੀ ਬਾਂਹ ਫੜਨੀ ਆ। ਤੁਸੀਂ ਜੋ ਆਪਣੀ ਜ਼ਿੰਦਗੀ ਸਿੱਖਦੇ ਹੋ, ਉਹ ਅਗਲੇ ਤੱਕ ਪਹੁੰਚਾਉਣਾ ਤੁਹਾਡਾ ਫਰਜ਼ ਬਣਦਾ। ਇੱਕ ਇੱਕ ਬੱਚਾ ਕੋਈ ਚੰਗਾ ਟੀਚਰ ਬਣੂਗਾ, ਕੋਈ ਚੰਗਾ ਡਾਕਟਰ ਬਣੂਗਾ, ਕੋਈ ਚੰਗਾ ਆਫੀਸਰ ਬਣੂਗਾ, ਕੋਈ ਚੰਗਾ ਇਨਸਾਨ ਬਣੂਗਾ। ਪਰ ਇਸ ਘਰ ਦੇ ਵਿੱਚ ਇਹ ਸਭ ਤੋਂ ਲਾਜ਼ਮੀ ਆ ਵੀ ਪਹਿਲਾਂ ਅਸੀਂ ਚੰਗੇ ਇਨਸਾਨ ਬਣਨਾ, ਤੇ ਉਹ ਤੁਹਾਨੂੰ ਗੁੜ੍ਹਤੀ 'ਚ ਮਿਲ ਰਹੀ ਹੈ ਚੀਜ਼, ਕਿਉਂਕਿ ਚੰਗੇ ਇਨਸਾਨ ਹੋਣ ਲਈ ਚੰਗਿਆਈਆਂ ਦੇ ਵਿੱਚ ਰਹਿਣਾ ਪੈਂਦਾ। ਚੰਗੇ ਇਨਸਾਨ ਹੋਣ ਲਈ ਹਰ ਰੋਜ਼ ਸਾਨੂੰ ਚੰਗਿਆਈਆਂ ਕਰਦੇ ਰਹਿਣਾ ਪੈਂਦਾ। ਆਪਾਂ ਨੂੰ ਇਸ ਘਰ ਦੇ ਵਿੱਚ ਇਹ ਮੌਕਾ ਮਿਲਦਾ, ਹਰ ਰੋਜ਼ ਆਪਣੇ ਕੋਲੇ ਉਹ ਲੋਕ ਪਹੁੰਚਦੇ ਨੇ ਜਾਂ ਆਪਾਂ ਉਹਨਾਂ ਲੋਕਾਂ ਤੱਕ ਪਹੁੰਚਦੇ ਹਾਂ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਆ, ਆਪਾਂ ਉਹਨਾਂ ਦੀ ਮਦਦ ਕਰਦੇ ਹਾਂ। ਸਾਡੇ ਨਾਲ ਜਦੋਂ ਅਸੀਂ ਰੈਸਕਿਊ ਕਰਨ ਜਾਂਦੇ ਹਾਂ, ਸਾਡੇ ਨਾਲ ਅਨਮੋਲ, ਆਕਾਸ਼, ਕੀਮਤੀ, ਦਿਲਪ੍ਰੀਤ, ਸਾਡੇ ਜਿਹੜੇ ਬੱਚੇ ਵੱਡੇ ਹੋ ਰਹੇ ਨੇ, ਇਹ ਸਾਡੇ ਨਾਲ ਜਾਂਦੇ ਨੇ। ਸਾਡੇ ਨਾਲ ਜਾ ਕੇ ਇਹ ਬੱਚੇ ਰੈਸਕਿਊ ਕਰਕੇ ਲੈ ਕੇ ਆਉਂਦੇ ਨੇ। ਇਹ ਬੱਚੇ ਦੇਖਦੇ ਨੇ ਉੱਥੇ ਕੀ ਹਾਲਾਤ ਹੁੰਦੇ ਨੇ ਘਰ ਦੇ ਵਿੱਚ। ਜਿੱਦਾਂ ਹੁਣ ਅਸੀਂ 4 ਦਿਨ ਪਹਿਲਾਂ ਬਟਾਲੇ ਤੋਂ ਪਰਿਵਾਰ ਨੂੰ ਲੈ ਕੇ ਆਏ ਹਾਂ, ਤੇ ਉਸ ਦਿਨ ਉਸ ਘਰ ਦੇ ਕੀ ਹਾਲਾਤ ਸੀ ਸਾਡੇ ਬੱਚਿਆਂ ਨੇ ਦੇਖੇ, ਸਾਡੇ ਨਾਲ ਸੀ ਉਹ ਬੱਚੇ, ਉਹਨਾਂ ਨੇ ਦੇਖਿਆ ਵੀ ਕਿੱਦਾਂ ਇੱਕ ਫੈਮਿਲੀ ਰਹਿ ਰਹੀ ਆ। ਇਸ ਤਰ੍ਹਾਂ ਦੇ ਮੌਕੇ ਸਾਡੇ ਅੰਦਰ ਉਹ ਚਾਨਣ ਮਨਾਰਾ ਕਰਦੇ ਨੇ। ਜਿੱਦਾਂ ਭੈਣ ਜੀ ਨੇ ਕਿਹਾ, ਆਪਾਂ ਇੱਥੇ ਇੱਕ ਦੀਵਾ, ਇੱਕ ਮੋਮਬੱਤੀ ਜਗਾ ਕੇ ਉਹਨੂੰ ਜਗਾ ਕੇ ਚਾਨਣ ਕਰਨ ਦੀ ਕੋਸ਼ਿਸ਼ ਕੀਤੀ ਆ। ਇਹ ਵਾਲਾ ਚਾਨਣ ਆਪਾਂ ਲੋਕਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਕਰਦੇ ਆ। ਆਪਾਂ ਲੱਕੀ ਆਂ, ਭਾਗਾਂ ਵਾਲੇ ਆ ਵੀ ਆਪਣੀ ਜ਼ਿੰਦਗੀ 'ਚ ਕੁਝ ਐਸੇ ਹਾਲਾਤ ਬਣੇ, ਸਾਨੂੰ ਇਦਾਂ ਦੀ ਥਾਂ ਤੇ ਆਉਣ ਦਾ ਮੌਕਾ ਮਿਲਿਆ। ਇੱਥੇ ਆ ਕੇ ਅਸੀਂ ਕਿੰਨੇ ਲੋਕਾਂ ਦੀ ਜ਼ਿੰਦਗੀਆਂ ਦੇ ਵਿੱਚ ਹਿੱਸੇਦਾਰ ਬਣੇ, ਕਿੰਨਿਆਂ ਦੇ ਦੁੱਖਾਂ ਦਾ ਹਿੱਸੇਦਾਰ ਬਣੇ, ਕਿੰਨਾਂ ਦੇ ਸੁੱਖਾਂ ਦੇ ਕਾਰਨ ਬਣੇ, ਕਿੰਨਿਆਂ ਦੇ ਚਿਹਰਿਆਂ ਦੇ ਹਾਸੇ ਦਾ ਕਾਰਨ ਬਣੇ। ਇਹ ਬੱਚੇ ਆਉਣ ਵਾਲੀ ਜ਼ਿੰਦਗੀ ਤੁਹਾਨੂੰ ਬਹੁਤ ਵੱਡੇ ਤੁਹਾਡੇ ਅੱਗੇ ਇਹ ਸਵਾਲ ਲੈ ਕੇ ਖੜੀ ਆ ਵੀ ਤੁਸੀਂ ਕੀ ਕਰਨਾ, ਤੁਸੀਂ ਕਿਵੇਂ ਕਿਸ ਤਰ੍ਹਾਂ ਦੇ ਸਮਾਜ ਦੇ ਵਿੱਚ ਰਹਿਣਾ, ਇਹ ਤੁਹਾਡੇ ਹੱਥ ਦੇ ਵਿੱਚ ਆ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਹੜਾ ਰਾਹ ਚੁਣਨਾ, ਤੁਹਾਨੂੰ 10 ਤਰ੍ਹਾਂ ਦੇ ਰਾਹ ਇੱਥੋਂ ਮਿਲ ਰਹੇ ਨੇ। ਤੁਸੀਂ ਜਾਣਾ ਕਿਹੜੇ ਰਾਹ ਤੇ ਆ, ਉਹ ਰਾਹ ਦਿਖਾਉਣ ਵਾਲੇ ਤੁਹਾਡੇ ਕੋਲੇ ਨੇ। ਤੁਸੀਂ ਬਹੁਤ ਭਾਗਾਂ ਵਾਲੇ ਹੋ, ਤੁਸੀਂ ਲੱਕੀ ਹੋ ਵੀ ਇਸ ਘਰ ਦਾ ਆਪਾਂ ਸਾਰੇ ਹਿੱਸਾ ਬਣ ਸਕੇ। ਮੈਂ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਕੀਤੇ ਜਾ ਰਹੇ ਆ, ਇਹਨਾਂ ਦੇ ਵਿੱਚੋਂ ਕੁਝ ਸਿੱਖ ਕੇ ਅੱਗੋਂ ਹੋਰਾਂ ਲੋਕਾਂ ਦੇ ਲਈ ਉਦਾਹਰਨ ਬਣੋ। ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ, ਇਹ ਜਿਹੜੇ ਆਉਣ ਵਾਲੇ ਕੁਝ ਦਿਨ ਨੇ, ਇਹ Summer Camp ਦੇ ਜ਼ਰੀਏ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਰ ਚਾਨਣ ਲੈ ਕੇ ਆਉਣ, ਹੋਰ ਚੰਗਿਆਈਆਂ ਲੈ ਕੇ ਆਉਣ। ਬਹੁਤ ਬਹੁਤ ਸ਼ੁਕਰੀਆ। ਮੈਂ ਸਾਰੇ ਪ੍ਰਬੰਧਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਇਹ ਸਾਰੇ ਉਪਰਾਲੇ ਦੇ ਵਿੱਚ ਆਪਣਾ ਯੋਗਦਾਨ ਪਾਇਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਸਵੇਰੇ ਵੀ ਬੱਚੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਸੀ, ਤੁਸੀਂ ਸੱਚਮੁੱਚ ਬਹੁਤ ਭਾਗਾਂ ਵਾਲੇ ਹੋ ਕਿ ਗੁਰਪ੍ਰੀਤ ਵੀਰ ਜੀ ਦੀ ਸਰਪ੍ਰਸਤੀ ਹੇਠ ਆਪਣੇ ਜੀਵਨ ਦੀ ਸ਼ੁਰੂਆਤ ਜਿਹੜੀ ਤੁਸੀਂ ਕੀਤੀ ਆ, ਜਿਹਨੂੰ ਸੇਵਾ ਦਾ ਜਾਗ ਲੱਗਿਆ ਤੇ ਵੀਰ ਜੀ ਦੀ ਛਤਰ ਛਾਇਆ ਹੇਠ ਜਿਸ ਤਰ੍ਹਾਂ ਦੀ ਸੇਵਾ ਭਾਵਨਾ, ਜਿਸ ਤਰ੍ਹਾਂ ਦਾ ਐਜੂਕੇਸ਼ਨ ਸਿਸਟਮ, ਜਿਸ ਤਰ੍ਹਾਂ ਦੀ ਰਹਿਣੀ ਬਹਿਣੀ ਦੇ ਵਿੱਚ ਤੁਸੀਂ ਆਪਣਾ ਜੀਵਨ ਜਾਚ ਸਿੱਖ ਰਹੇ ਹੋ, ਉਹ ਸੱਚਮੁੱਚ ਹੀ ਕੱਲ੍ਹ ਨੂੰ ਸਾਡੇ ਸਮਾਜ ਦੇ ਲਈ ਇੱਕ ਹਰ ਰੋਜ਼ 2 ਸੈਸ਼ਨ ਅਸੀਂ ਰੱਖਿਆ ਕਰਾਂਗੇ। ਪ੍ਰੇਅਰ ਤੋਂ ਬਾਅਦ ਜਿਸ ਤਰ੍ਹਾਂ ਅੱਜ ਨਿਊਜ਼ ਸੀਗੀਆਂ, ਥਾਟ ਆਫ ਦਾ ਡੇ ਹੈ, ਇਸੇ ਤਰ੍ਹਾਂ ਸਾਡਾ ਪਹਿਲਾ ਸੈਸ਼ਨ ਜਿਹਦੇ ਵਿੱਚ ਅੱਜ ਤਾਂ ਭੈਣ ਜੀ ਆਏ ਹੋਏ ਨੇ, ਹਰ ਰੋਜ਼ ਦਾ ਪ੍ਰੋਗਰਾਮ ਬਾਹਰ ਲੱਗਿਆ ਹੋਇਆ। ਬਹੁਤ ਬਹੁਤ ਧੰਨਵਾਦ ਗੁਰਪ੍ਰੀਤ ਵੀਰ ਜੀ, ਤੁਸੀਂ ਬੱਚਿਆਂ ਨੂੰ ਮੌਕਾ ਦਿੱਤਾ, ਤੁਸੀਂ ਸਾਡੇ ਰਿਸੋਰਸ ਪਰਸਨਸ ਨੂੰ ਮੌਕਾ ਦਿੱਤਾ ਤੇ ਦਾਤੇ ਅੱਗੇ ਅਰਦਾਸ ਹੈ ਕਿ ਇਹ ਕੈਂਪ ਜਿਸ ਖੁਸ਼ੀ ਨਾਲ ਅਸੀਂ ਸ਼ੁਰੂ ਕਰ ਰਹੇ ਹਾਂ ਤੇ ਉਸੇ ਤਰ੍ਹਾਂ ਹੀ ਇਹ ਕੈਂਪ ਆਪਣੀ ਬੁਲੰਦੀ ਵੱਲ ਜਾਵੇ। ਬਹੁਤ ਬਹੁਤ ਸ਼ੁਕਰੀਆ।
ਪਿਆਰੇ ਬੱਚਿਓ, ਮੈਂ ਸਵੇਰ ਦੀ ਤੁਹਾਨੂੰ ਮਿਲੀ ਹੋਈ ਹਾਂ, ਹਨਾ? ਆਪਾਂ ਕਈ ਕੁਛ ਕਰ ਰਹੇ ਹਾਂ। ਬਾਈ ਜੀ ਦੇ ਗਲ 'ਚ ਜਿਹੜਾ ਆਪਾਂ ਨੇ ਸਕਾਫ ਪਾਇਆ, ਉਹਦੇ ਪਿੱਛੇ ਇੰਡੀਆ ਲਿਖਿਆ ਹੋਇਆ, ਠੀਕ ਹੈ ਨਾ? ਬਾਈ ਜੀ ਇੰਡੀਆ 'ਚੋਂ ਸਾਡੇ ਸਰਬਰਾਹ ਨੇ। ਇਹ ਜਿਹੜੀ ਸਕਾਊਟ ਐਂਡ ਗਾਈਡ the movement ਹੈ ਬੇਟਾ, ਇਹ ਵਰਲਡ ਵਾਈਡ ਹੈ। ਸੋ ਇੰਡੀਆ 'ਚ ਅਸੀਂ ਇਹਨਾਂ ਦੇ ਮਗਰ ਲੱਗ ਕੇ ਚੱਲਣਾ, ਪਰ ਅੱਜ ਤੁਸੀਂ ਜਿਹੜੀ ਵਰਲਡ ਵਾਈਡ ਮੂਵਮੈਂਟ ਹੈ, ਸਾਰੇ ਸੰਸਾਰ ਦੀ ਸਕਾਊਟ ਐਂਡ ਗਾਈਡ ਮੂਵਮੈਂਟ ਹੈ, ਉਹਦੇ 'ਚ ਸ਼ਾਮਲ ਹੋ ਗਏ, ਕਿਉਂਕਿ ਅਸੀਂ ਗਲ ਦੇ ਵਿੱਚ ਸਕਾਫ ਪਾ ਲਿਆ। ਇਹ ਭਾਈਚਾਰੇ ਦਾ ਪ੍ਰਤੀਕ ਹੁੰਦਾ।